ਸਭ ਨੂੰ ਪਹਿਲਾਂ ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ। ਜਿੰਨੇ ਵੀ ਮੇਰੇ ਸਰੋਤੇ ਆਲੇ ਸੁਣ ਰਹੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਅੱਜ ਫਸਟ ਟਾਈਮ ਅਮਨ ਤਲਵਾਰ ਨਾਲ ਕਲਾਨੌਰ ਆਏ ਆਪਣੇ ਵੀਰ ਜਤਿੰਦਰ ਨੂੰ ਮਿਲਣ, ਕੁਮਾਰ ਨੂੰ ਮਿਲਣ ਵਾਸਤੇ। ਇਸ ਬਾਰੇ ਸਾਡੇ ਆ ਮਸਲੇ ਤੇ ਬਾਤਚੀਤ ਹੋਈ ਆ। ਕੱਲ ਇਹਨਾਂ ਦੀ ਮੈਂ ਮੀਟਿੰਗ ਆਪਣੇ ਗ੍ਰਹਿ ਵਿਖੇ ਰੱਖੀ ਆ, ਹੋਰ ਵੀ ਮੇਰੇ ਸੱਜਣ ਆ ਰਹੇ ਆ। ਜੋ ਵੀ ਮੇਰੇ ਸੱਜਣ ਡਿਸੀਜਨ ਲੈਣਗੇ, ਮੈਂ ਉਹਨਾਂ ਨਾਲ ਸਲਾਹ ਕਰਕੇ ਇਹਨਾਂ ਨੂੰ ਕੱਲ ਇਹਨਾਂ ਨੂੰ ਇਹਦੇ ਬਾਰੇ ਦੱਸਾਂਗੇ ਅੱਗੇ ਦਾ ਅਗਲਾ ਪ੍ਰੋਗਰਾਮ ਕੀ ਆ। ਸਾਰਿਆਂ ਦਾ ਬਹੁਤ ਬਹੁਤ ਸਤਿ ਸ੍ਰੀ ਅਕਾਲ, ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਲੱਗਦਾ ਤੁਹਾਨੂੰ, ਕੀ ਕਹਿਣਾ ਚਾਹੋਗੇ, ਕਿਵੇਂ ਦੇਖ ਰਹੇ ਹੋ?
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿੰਨੇ ਵੀ ਮੇਰੇ ਭੈਣ ਭਰਾ ਇੱਥੇ ਆਏ ਨੇ, ਸਤੀਸ਼ ਕੁਮਾਰ ਭਾਜੀ ਜੀ, ਜੋ ਸੋਸ਼ਲ ਜਸਟਿਸ ਬੋਰਡ ਦੇ ਜਿਹੜੇ ਪੰਜਾਬ ਦੇ ਸਕੱਤਰ ਹੈ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਔਰ ਲੋਕ ਭਲਾਈ ਸੇਵਾ ਸੁਸਾਇਟੀ ਦੇ ਚੇਅਰਮੈਨ ਜਿਹੜੇ ਕਾਬਲ ਸਿੰਘ ਕਾਹਲੋਂ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਮੈਂ ਆਪਣੇ ਬਾਰੇ ਦੱਸਦਾ, ਮੈਂ ਹਿਮਾਲਿਆ ਪਰਿਵਾਰ ਜ਼ਿਲ੍ਹਾ ਬਟਾਲੇ ਤੋਂ ਜ਼ਿਲ੍ਹਾ ਅਧਿਅਕਸ਼ ਹਾਂ। ਔਰ ਅੱਜ ਅਸੀਂ ਸਤੀਸ਼ ਕੁਮਾਰ ਜੀ ਨੂੰ ਪਹਿਲਾਂ ਵੀ ਆਪਾਂ ਮਿਲੇ ਸੀ ਔਰ ਅੱਜ ਉਹਨਾਂ ਦਾ ਆਪਾਂ ਮਿਲਣ ਵਾਸਤੇ ਸਾਡਾ ਇਹ ਇਰਾਦਾ ਸੀ ਕਿ ਆਪਾਂ ਇਹਨਾਂ ਨੂੰ ਮਿਲ ਕੇ ਇਹਨਾਂ ਦੇ ਵਿਚਾਰ ਸੁਣੀਏ। ਅੱਜ ਇਹਨਾਂ ਨੂੰ ਮਿਲ ਕੇ ਇਹਨਾਂ ਦੇ ਵਿਚਾਰ ਸੁਣੇ ਆ, ਉਹ ਬਹੁਤ ਵਧੀਆ ਇਹਨਾਂ ਨੂੰ ਮਿਲ ਕੇ ਸਾਨੂੰ ਲੱਗਾ ਵਾ। ਔਰ ਕੱਲ ਆਪਾਂ ਇੱਕ ਪ੍ਰਧਾਨ ਕਾਬਲ ਸਿੰਘ ਕਾਹਲੋਂ, ਜਿਹੜੇ ਲੋਕ ਭਲਾਈ ਸੇਵਾ ਸੁਸਾਇਟੀ ਦੇ ਜਿਹੜੇ ਪੰਜਾਬ ਦੇ ਚੇਅਰਮੈਨ ਨੇ, ਉਹਨਾਂ ਦੇ ਘਰ ਦੇ ਵਿੱਚ ਆਪਾਂ ਕੱਲ ਸਾਰੇ ਮੈਂਬਰਾਂ ਦੀ ਆਪਾਂ ਇੱਕ ਮੀਟਿੰਗ ਰੱਖੀ ਆ। ਉਹ ਸਾਰਿਆਂ ਨੂੰ ਇਨਵੀਟੇਸ਼ਨ ਇਹਨਾਂ ਦੇ ਨਾਲ ਕਰਵਾਇਆ ਜਾਏਗਾ। ਔਰ ਉਸ ਤੋਂ ਬਾਅਦ ਅਗਲੀ ਕਾਰਵਾਈ ਆਪਾਂ ਕੱਲ ਆਪਾਂ ਮੀਟਿੰਗ ਕਰਕੇ ਇਹਨਾਂ ਨੂੰ ਮਿਲਾ ਕੇ ਉਹ ਅਗਲੀ ਕਾਰਵਾਈ ਜੋ ਹੋਏਗੀ, ਉਹ ਤੁਹਾਨੂੰ ਕੱਲ ਮੀਡੀਆ ਦੇ ਰਾਹੀਂ ਆਪਾਂ ਦੱਸ ਦਿੱਤੀ ਜਾਏਗੀ।
ਕਿਵੇਂ ਦੇਖਦੇ ਹੋ ਇਹਨਾਂ ਦੀ ਮੁਲਾਕਾਤ ਨੂੰ?
ਜੀ, ਮੈਂ ਸਤਿੰਦਰ ਕੁਮਾਰ, ਪੰਜਾਬ ਸੈਕਟਰੀ ਸਕੱਤਰ, Social Justice Women Empowerment Board। ਔਰ ਅੱਜ ਪੰਜਾਬ ਦੇ ਜੋ ਪ੍ਰੈਜ਼ੀਡੈਂਟ ਹਨ ਲੋਕ ਭਲਾਈ ਸੇਵਾ ਸੁਸਾਇਟੀ ਕਾਬਲ ਸਿੰਘ ਜੀ, ਉਹ ਸਾਨੂੰ ਮਿਲਣ ਵਾਸਤੇ ਇੱਥੇ ਅੱਜ ਮੇਰੇ ਦਫ਼ਤਰ ਵਿੱਚ ਗ੍ਰਹਿ ਨਿਵਾਸ ਪਹੁੰਚੇ ਹਨ। ਔਰ ਇਹਨਾਂ ਦੇ ਨਾਲ ਨਾਲ ਰਮਨ ਕੁਮਾਰ ਜੀ, ਜੋ ਹਿਮਾਲਿਆ ਪਰਿਵਾਰ ਦੇ ਜ਼ਿਲ੍ਹਾ ਪ੍ਰੈਜ਼ੀਡੈਂਟ ਨੇ, ਉਹ ਵੀ ਪਹੁੰਚੇ ਹਨ। ਮੈਂ ਇਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਔਰ ਇਹ ਇਸ ਬੋਰਡ ਨੂੰ ਦੀ ਸ਼ਮੂਲੀਅਤ ਕਰਕੇ ਇਸ ਬੋਰਡ ਦਾ ਹਿੱਸਾ ਬਣਨ ਜਾ ਰਹੇ ਆ ਔਰ ਮੈਂ ਇਹਨਾਂ ਦੇ ਇੱਥੇ ਪਹੁੰਚਣ ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ।